ਮੁੰਡਾ ਗਾ ਕੇ ਗਿਆ ਸੀ, ਉਹ ਚੋਂ ਕੁਲਦੀਪ ਮਾਣਕ ਸਾਹਿਬ ਨਜ਼ਰ ਆਉਂਦੇ ਸੀ। ਦੂਜਾ ਗਾ ਕੇ ਗਿਆ ਸੀ, ਉਹ ਚੋਂ ਧਰਮਪ੍ਰੀਤ ਨਜ਼ਰ ਆਉਂਦੇ ਸੀ। ਆਹ ਜੋੜੀ ਗਾ ਕੇ ਗਈ, ਇਹਨਾਂ ਚੋਂ ਅਮਰ ਚਮਕੀਲਾ ਤੇ ਬੀਬਾ ਅਮਰਜੋਤ ਨਜ਼ਰ ਆਉਂਦੇ ਸੀ। ਹੁਣ ਤੀਜਾ ਮੁੰਡਾ, ਉਹ ਮੈਂ ਨਹੀਂ ਦੱਸਣਾ ਵੀ ਉਹ ਚੋਂ ਕੌਣ ਨਜ਼ਰ ਆਉਂਦਾ। ਸਾਰੇ ਜੱਜ ਨਜ਼ਰ ਆਉਣ ਵਾਲੇ ਇੱਥੇ ਲੈ ਕੇ ਜਾਂਦੇ ਆਪਾਂ ਕਲਾਕਾਰ। ਇੱਕ ਜਗਦੇਵ ਟਹਿਣਾ ਸਾਹਿਬ, ਮੈਨੂੰ ਆਹ ਸਮਝ ਨਹੀਂ ਆਈ ਵੀ ਵਿੱਚ ਸੱਤਾ ਬਦਨਾਮੀ ਕਰਦਾ ਹੈ ਸਰਪੰਚ ਪੁਰਾਣਾ, ਅੱਗੋਂ ਮੁੰਡਾ ਕਹਿੰਦਾ ਉਹਦੀ ਧੌਣ ਚੋਂ ਕਿੱਲੀ ਕੱਢਣੀ ਪੈਣੀ ਹੈ, ਵੀ ਧੌਣ ਚੋਂ ਕਿੱਲੀ ਕੱਢ ਕੇ ਦੇਂਗਾ ਕਿੱਥੇ? ਗੱਲ ਸੋਚਣ ਵਾਲੀ ਹੈ। ਹਾਂ, ਤੇ ਨਾਲੇ ਕੜਾਹੀਆਂ ਨਾਲ ਸਰਪੰਚੀ ਕਾਹਨੂੰ ਮਿਲਦੀ ਹੈ? ਜਿਹੜੇ ਵੋਟਰ ਹੁੰਦੇ ਆ, ਕੰਧਾਂ ਗਿੱਲੀਆਂ ਕਰ ਦਿੰਦੇ ਆ ਪੀ ਪੀ ਕੇ। ਉੱਥੇ ਮੈਂ ਗੱਲ ਕਹਿਣੀ ਹੁੰਨੀ ਐ ਕਿ ਪੁੱਤ ਪਰਦੇਸਾਂ ਵਿੱਚ ਜਿਹੜੇ ਵਸਦੇ, ਵਿੱਚ ਵਿਛੋੜੇ ਨੇ ਮਾਵਾਂ ਨੂੰ ਜੁਦਾਈਆਂ ਮਾਰ ਜਾਂਦੀਆਂ। ਜੱਟਾਂ ਨੂੰ ਮਾਰ ਲੈਂਦਾ ਫੀਤਾ ਪਟਵਾਰੀ ਦਾ, ਇੱਕ ਤੋਂ ਵੱਧ ਫੇਰ ਕੜਮਾਈਆਂ ਮਾਰ ਜਾਂਦੀਆਂ। ਸਰਕਾਰੀ ਹਸਪਤਾਲਾਂ 'ਚ ਹੁੰਦੀ ਖੱਜਲ ਤੇ ਖਵਾਰੀ, ਫਿਰ ਗਰੀਬਾਂ ਨੂੰ ਮਹਿੰਗੀਆਂ ਮੈਡੀਕਲਾਂ ਦੀਆਂ ਦਵਾਈਆਂ ਮਾਰ ਜਾਂਦੀਆਂ। ਕਿਸੇ ਨੂੰ ਪਿਆਰ ਪਰਮਾਤਮਾ ਪਹਿਲੇ ਹੱਲੇ ਬਖਸ਼ ਦਿੰਦਾ, ਕਈਆਂ ਨੂੰ ਸਾਰੀ ਜ਼ਿੰਦਗੀ ਬੇਵਫਾਈਆਂ ਮਾਰ ਜਾਂਦੀਆਂ। ਸਾਉਣ ਦੇ ਮਹੀਨੇ ਯਾਤਰਾ ਜਿਹੜੇ ਕਰਦੇ ਨੇ ਮੰਦਰਾਂ ਦੀਆਂ, ਤੇ ਨੇੜੇ ਆ ਕੇ ਪਹਾੜਾਂ ਦੀਆਂ ਚੜ੍ਹਾਈਆਂ ਮਾਰ ਜਾਂਦੀਆਂ। ਸੱਚ ਕਿ ਝੂਠ ਲਿਖਣ ਵਾਲੇ ਤਾਂ ਲਿਖਤਾ, ਮੇਰੀ ਵਰਗੀ ਗਰੀਬਣੀ ਦੇ ਹੁੰਦੇ ਦੇਵੀ ਦੇਵਤੇ ਵਾਲੇ ਨਪੁੱਤਿਆਂ ਦੀਆਂ ਮਹੀਨੇ ਵਿੱਚ 13-14 ਕੜਾਹੀਆਂ ਮਾਰ ਜਾਂਦੀਆਂ, ਮਹੀਨੇ ਵਿੱਚ 13-14 ਕੜਾਹੀਆਂ ਮਾਰ ਜਾਂਦੀਆਂ। ਸੋ ਮੇਰੇ ਵਰਗੀ ਸੁੱਖ ਵੱਡੀ ਸੁੱਖ ਲੈਂਦੀ ਹੈ, ਪੂਰੀਆਂ ਹੁੰਦੀਆਂ ਨਹੀਂ ਗੀਆਂ। ਸੋ ਪੋਜੀਸ਼ਨ ਵੀਰਾਂ ਨੂੰ ਬੇਨਤੀ ਹੈ ਜੀ, ਪੋਜੀਸ਼ਨਾਂ ਲੈ ਲਓ। ਕਹਿੰਦੇ ਮੋਰ ਤੋਤੇ ਚਿੜੀਆਂ ਝੁਰਮਟ ਪਾਉਣ ਬੇਸ਼ੱਕ ਲੱਖਾਂ, ਮਾਲੀ ਦੇ ਹੁੰਦੇ ਕਦੇ ਫੁੱਲ ਝੜਨੇ ਨਹੀਂ ਚਾਹੀਦੇ। ਕੱਦੂ ਤੋਰੀਆਂ ਦੀ ਤਾਂ ਕੋਈ ਗੱਲ ਨਹੀਂ, ਨਿੰਮ ਤੇ ਕਰੇਲੇ ਕਦੇ ਵੀ ਝੜਨੇ ਨਹੀਂ ਚਾਹੀਦੇ। ਸਰਹੱਦਾਂ ਉੱਤੇ ਫੌਜਾਂ ਲੜਦੀਆਂ ਆਈਆਂ ਨੇ, ਆਂਢੀ ਤੇ ਗਵਾਂਢੀ ਕਦੇ ਲੜਨੇ ਨਹੀਂ ਚਾਹੀਦੇ। ਚੱਲਦੀ ਨਾ ਗੱਡੀ ਦਲੇਰ ਸਿੰਘਾ, ਫਿਰ ਪਹੀਆ ਤੇ ਗਵੱਈਆ ਕਦੇ ਖੜਨੇ ਨਹੀਂ ਚਾਹੀਦੇ, ਪਹੀਆ ਤੇ ਗਵੱਈਆ ਕਦੇ ਖੜਨੇ ਨਹੀਂ ਚਾਹੀਦੇ। ਸੋ ਲਵ ਹੀਰਾ ਜੀ ਦੇ ਸ਼ਾਗਿਰਦ ਕੁਲਦੀਪ ਕੰਠ, ਵਜਾਓ ਐਂਟਰੀ ਜੀ। ਹਜੇ ਬੈਂਜੋ ਵਾਲਾ ਆਇਆ ਨਹੀਂ ਮੁੰਡਾ, ਤੇਰੀ ਨਵੀਂ ਲਿਆਂਦੀ ਬੈਂਜੋ ਨੂੰ ਲੁਕ ਲੁਕ ਕੇ ਜੇਠ ਵਜਾਉਂਦਾ ਹੋਵੇ। ਹਾਂ, ਆ ਲੈਣ ਦਿਓ ਇੱਕ ਮਿੰਟ ਜੀ, ਆ ਲਓ। ਹਾਂ, ਕੋਈ ਨਹੀਂ ਜੀ, ਆ ਲੈਣ ਦਿਓ। ਆ ਮੁੰਡਾ ਢੋਲ ਵਾਲਾ ਜੀ, ਮੈਨੂੰ ਆਂਹਦਾ ਚਾਚੀ 2000 ਰੁਪਇਆ ਦੇ ਦੇ ਤੇ ਤੜਕੇ 6 ਵਜੇ ਮੋੜ ਦੂੰ। ਮੈਂ ਵੀ ਇਹਦਾ ਦਿਲ ਖੁਸ਼ ਕਰਤਾ, ਹੱਥ ਨੇ 2000 ਦਾ ਨੋਟ ਫੜਾਇਆ, ਮੈਂ ਕਿਹਾ ਪੁੱਤ ਮੇਰੇ ਕੋਲ ਹੀ ਪੈ ਜਾ, ਤੜਕੇ ਕਦੋਂ ਆਇਆ? ਕਈ ਵਾਰੀ ਐਵੇਂ ਗੱਲ ਹੋ ਜਾਂਦੀ ਹੈਗੀ। ਹਾਂ, ਤੈਨੂੰ 2000 ਨੋਟ ਦਿੱਤਾ ਤਾਂ ਸੀ, ਇੱਥੇ ਦੇਖ ਲਾ, ਕੱਲੀ ਤਾੜੀ ਵੀ ਨਹੀਂ ਮਾਰਦੇ। ਹਾਂ, ਜੀ, ਜੀ, ਜੀ। ਬੁਲਾ ਲਓ, ਕੋਈ ਨਹੀਂ। ਹਾਂ, ਤਵਾ ਗਰਮ ਹੈ, ਮੈਂ ਚੱਕਦੀ ਉਹਨੇ ਤਵਾ। ਹਾਂ ਜੀ। ਕਹਿੰਦੇ ਉੱਚੀਆਂ ਲੰਮੀਆਂ ਸਰਦ ਖਜੂਰਾਂ, ਪੱਤਰ ਜਿਨ੍ਹਾਂ ਦੇ ਸਾਵੇਂ, ਜਿਸ ਦਮ ਨਾਲ ਪ੍ਰੀਤ ਸਾਡੀ, ਉਹ ਦਮ ਨਜ਼ਰ ਨਾ ਆਵੇ। ਤੇਰੇ ਬਾਝੋਂ ਗਲੀਆਂ ਸੁੰਨੀਆਂ ਜਾਪਣ, ਮੈਨੂੰ ਵਿਹੜਾ ਵੜ ਵੜ ਖਾਵੇ। ਗੁਲਾਮ ਫਰੀਦ ਉੱਥੇ ਕੀ ਵਸਣਾ, ਜਿੱਥੇ ਯਾਰ ਨਜ਼ਰ ਨਾ ਆਵੇ, ਜਿੱਥੇ ਯਾਰ ਨਜ਼ਰ ਨਾ ਆਵੇ। ਵੀ ਆ ਜਾ ਮੁੰਡਿਆ ਤਿਲਕ ਵਾਲਿਆ, ਆ ਜਾ ਬੈਂਜੋ ਤੇ ਆ ਜਾ ਇੱਧਰ। ਸੋ ਇਹ ਗੱਲਾਂ ਘਰੋਂ ਹੀ ਮਿਲ ਜਾਂਦੀਆਂ। ਆ ਮੁੰਡਾ ਐਨਕੂ, ਮੇਰਾ ਐਡਾ ਕੁ ਮੁੰਡਾ, ਹੁਣ ਵਿੱਚ ਸਾਜ਼ ਨਾ ਵਜਾਇਓ। ਮੈਂ ਪੜ੍ਹਨੇ ਲਾਤਾ ਸਕੂਲ, ਮੁੰਡਾ ਨਾ ਪੜ੍ਹੇ ਨਾ ਲਿਖੇ ਤੇ ਉਹ ਰੋਂਦਾ ਕੁਰਲਾਉਂਦਾ ਘਰੇ ਆ ਜਾ ਕਰੇ, ਨਾ ਰੋਟੀ ਖਾਵੇ ਤੇ ਸਕੂਲ ਵੇਲੇ ਮੁੰਡੇ ਦੇ ਸੱਪ ਲੜ ਜੇ ਵੀ ਮੈਂ ਸਕੂਲ ਨਹੀਂ ਜਾਂਦਾ। ਮੈਂ ਕਿਹਾ ਵੀ ਪੁੱਤ ਜਾਂਦਾ ਕਿਉਂ ਨਹੀਂ ਗਾ? ਵੀ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੁੰਦੀ ਹੈ, ਪੁੱਤ ਪੜ੍ਹ ਲਾ। ਕਹਿੰਦਾ ਬੇਬੇ ਤਾਂ ਨਹੀਂ ਜਾਂਦਾ, ਮਾਸਟਰ ਮੈਨੂੰ ਛੇੜਦਾ ਹੈ। ਮੈਂ ਕਿਹਾ ਕੀ ਕਹਿੰਦਾ? ਅਖੇ ਐ ਕਹਿੰਦਾ ਹੈ ਵੀ ਤੇਰੀ ਮਾਂ ਮੈਨੂੰ ਯਾਦ ਕਰਦੀ ਹੈ। ਮੈਂ ਕਿਹਾ ਪੁੱਤ ਫਿਰ ਤੈਨੂੰ ਨਹੀਂ ਛੇੜਦਾ, ਉਹ ਮੈਨੂੰ ਛੇੜਦਾ ਹੈ। ਭਾਈ ਕਿਤੇ ਮੱਝ ਸੂਈ ਸਾਡੀ, ਮੈਂ ਬੌਹਲੇ ਦਾ ਡੋਲੂ ਭਰਤਾ ਮੁੰਡੇ ਨੂੰ। ਮੈਂ ਕਿਹਾ ਪੁੱਤ ਤੇਰੇ ਮਾਸਟਰ ਨੂੰ ਫੜਾ ਦੀਂ, ਮੇਰੀ ਮਾਂ ਨੇ ਭੇਜਿਆ ਤੇ ਨਾਲ ਯਾਦ ਕਰਦੀ ਹੈ। ਭਾਈ ਮਾਸਟਰ ਤਾਂ ਬੌਹਲਾ ਪੀ ਲਿਆ। 6-7 ਦਿਨਾਂ ਬਾਅਦ ਕਿਤੇ ਦੁੱਧ ਪਾਟਣੋਂ ਹਟ ਗਿਆ, ਮੈਂ ਖੀਰ ਧਰ ਲਈ, ਡੋਲੂ ਭਰਿਆ ਖੀਰ ਦਾ ਮਾਸਟਰ ਨੂੰ ਫੜਾਤਾ। ਮੈਂ ਕਿਹਾ ਐਂ ਕਹੀਂ ਵੀ ਮੇਰੀ ਮਾਂ ਯਾਦ ਕਰਦੀ ਹੈ। ਉਹ ਤੋਂ ਬਾਅਦ ਭਾਈ ਮੈਂ ਖੋਆ ਕੱਢ ਲਿਆ, ਮਾਸਟਰ ਨੂੰ ਪਿੰਨੀਆਂ ਫੜਾਤੀਆਂ, ਕਦੇ ਖਿਚੜੀ ਫੜਾਤੀ ਮੁੰਡੇ ਹੱਥ। ਮਾਸਟਰ ਐਂ ਗਿਝਾ ਲਿਆ ਜਿਵੇਂ ਖਰਬੂਜੇ ਤੇ ਗਿੱਦੜ ਗਿੱਝਦਾ ਹੁੰਦਾ ਹੈ। ਤੇ ਮੈਂ ਕਿਹਾ ਮਾਸਟਰ ਨੂੰ ਐਂ ਆਖੀਂ, ਕਹਿੰਦਾ ਕੀ ਬੇਬੇ? ਵੀ ਮੇਰੀ ਬੇਬੇ ਨੇ ਐਤਵਾਰ ਨੂੰ ਘਰੇ ਸੱਦਿਆ। ਤੇ ਮਾਸਟਰ ਤਾਂ ਮੁੱਠੀਆਂ 'ਚ ਥੁੱਕੀ ਫਿਰੇ। ਤੇ ਗਰਮੀ ਦਾ ਮਹੀਨਾ, ਮੈਂ ਚਾਹ ਪਾਣੀ ਬਣਾਇਆ, ਦੁੱਧ 'ਚ ਪੱਤੀ ਪਾਈ, ਨਾਲ ਮਾਸਟਰ ਨੂੰ ਹਦਾਇਤ ਦੇਤੀ ਵੀ ਮੇਰੇ ਬੰਦੇ ਦਾ ਸੁਭਾਅ ਬਾਹਲਾ ਕੱਬਾ ਹੈ, ਬਚ ਕੇ ਰਹੀਂ। ਹਜੇ ਗਲਾਸ 'ਚੋਂ ਇੰਨੀ ਕੁ ਚਾਹ ਪੀਤੀ ਸੀ, ਕੁਛ ਚਾਹ ਬਚ ਗਈ ਸੀ ਤੇ ਬਾਰ ਖੜਕ ਗਿਆ। ਅਖੇ ਕੌਣ? ਮੈਂ ਕਿਹਾ ਉਹੀ ਜਿਹਦਾ ਡਰ ਸੀ, ਆ ਗਿਆ ਤੇਰਾ ਪਤੰਦਰ। ਕਹਿੰਦਾ ਮੈਂ ਕੀ ਕਰਾਂ? ਮੈਂ ਕਿਹਾ ਕਰਨਾ ਕੀ ਹੈ, ਮੇਰੇ ਵਾਲਾ ਸੂਟ ਪਾ ਤੇ ਚੱਕੀ ਤੇ ਬਹਿ ਜਾ। ਤੇ ਭਾਦੋ ਦਾ ਮਹੀਨਾ, ਚੱਕੀ ਤੇ ਬਾਹਤਾ ਮੈਂ ਦੂਜਾ ਸੂਟ ਪਾ ਕੇ, ਕਣਕ ਦਾ ਗੱਟਾ ਕੋਲੇ ਕਰਤਾ। ਜਿਉਂ ਲੱਗਿਆ ਪੀਹਣ, ਜਿਉਂ ਲੱਗਿਆ ਪੀਹਣ, 1.5 ਘੰਟਾ ਹੋ ਗਿਆ, ਮਾਸਟਰ ਦੇ ਮੁੜਕਾ ਪੈਰਾਂ ਤੱਕ ਆ ਗਿਆ। ਮੇਰਾ ਘਰ ਵਾਲਾ ਮੇਰੇ ਨਾਲ ਚਾਰ ਮਾਰ ਕੇ ਮਿੱਠੀਆਂ ਗੱਲਾਂ ਤੇ ਪਾਸੇ ਹੋ ਗਿਆ। ਤੇ ਮੈਂ ਮਾਸਟਰ ਨੂੰ ਇਸ਼ਾਰਾ ਕੀਤਾ, ਮੈਂ ਕਿਹਾ ਭੱਜ ਜਾ ਇੱਧਰਲੇ ਬਾਰ ਥਾਣੀ ਦੀ। ਮਾਸਟਰ ਭੱਜ ਗਿਆ। 2 ਮਹੀਨੇ ਬਾਅਦ ਮੇਰਾ ਮੁੰਡਾ ਕਹਿੰਦਾ, ਮਾਸਟਰ ਜੀ, ਮੇਰੀ ਮਾਂ ਯਾਦ ਕਰਦੀ ਹੈ। ਤੇ ਮਾਸਟਰ ਕਹਿੰਦਾ, ਮੇਰਿਆ ਸਾਲਿਆ, ਅਖੇ ਤੁਹਾਡੇ ਆਟਾ ਮੁੱਕ ਗਿਆ ਹੋਊ। ਐਵੇਂ ਗੱਲ ਹੋ ਜਾਂਦੀ ਹੈ। ਹਾਂ।
ਗੱਲਾਂ 'ਚ ਲਿਆਉਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ। ਇੱਕ ਪੁਰਾਣੇ ਸਮੇਂ ਵਿੱਚ ਇੱਕ ਸਕੀਮ, ਸਕੀਮ ਕਾਹਦੀ ਸੀ? ਦੁੱਖੀ ਸਕੀਮ ਸੀ ਵੀ ਆਪਰੇਸ਼ਨ ਕਰ ਦਿੰਦੇ ਸੀ, ਇੱਕ ਤਾਂ ਜਨਾਨੀਆਂ ਦੇ ਕਰਦੇ ਸੀ, ਬੰਦਿਆਂ ਦਾ ਵੀ ਕਰ ਦਿੰਦੇ ਸੀਗੇ, ਵੀ ਦੋ ਹੀ ਕਾਫੀ, ਹੋਰ ਤੋਂ ਮਾਫੀ। ਭਾਈ ਸਾਡੇ ਗਵਾਂਢੀ ਦਾ ਮੁੰਡੇ ਦਾ, ਉਹਦਾ ਕਿਤੇ ਆਪਰੇਸ਼ਨ ਕਰਤਾ ਬੁੜੇ ਦਾ, ਤੇ 2-3 ਸਾਲਾਂ ਬਾਅਦ ਜੀ ਕਿਤੇ ਨਿੱਕਾ ਨਿਆਣਾ ਹੋਣ ਵਾਲਾ ਹੋ ਗਿਆ। ਤੇ ਉਹ ਤਾਂ ਡਾਕਟਰ ਦੇ ਕੋਲੇ ਗਿਆ ਵੀ ਐਂ ਕਰਕੇ ਮੇਰਾ ਤਾਂ ਆਪਰੇਸ਼ਨ ਹੋਇਆ, ਇਹ ਬੱਚਾ ਕਿੱਥੋਂ ਹੋਇਆ? ਡਾਕਟਰ ਕਹਿੰਦੇ ਸਭ ਕੁਝ ਹੋ ਸਕਦਾ ਜਦੋਂ ਪਰਮਾਤਮਾ ਨੇ ਦੇਣਾ ਹੋਵੇ। ਉਹ ਮੰਨੇ ਨਾ ਵੀ ਹੋ ਨਹੀਂ ਸਕਦਾ। ਫਿਰ ਡਾਕਟਰ ਨੇ ਸਮਝਾਇਆ, ਕੁਰਸੀ ਤੇ ਬਹਾਇਆ। ਕਹਿੰਦੇ ਇੱਕ ਬੰਦਾ ਨਿੱਤ ਸ਼ਿਕਾਰ ਤੇ ਜਾਂਦਾ ਸੀ, ਬੰਦੂਕ ਲੈ ਜਾਂਦਾ, ਠਾ ਫੈਰ ਮਾਰਦਾ, ਸ਼ਿਕਾਰ ਮੋਢਿਆਂ ਤੇ ਲੱਦ ਕੇ ਘਰੇ ਲਿਆਉਂਦਾ। ਇੱਕ ਦਿਨ ਕਾਹਲੀ ਚ ਹਨੇਰੇ ਚ ਛਤਰੀ ਲੈ ਗਿਆ, ਫੈਰ ਮਾਰਿਆ, ਸ਼ਿਕਾਰ ਮੋਢਿਆਂ ਤੇ ਲੱਦ ਕੇ ਘਰੇ ਲੈ ਆਇਆ। ਉਹ ਕਹਿੰਦਾ ਹੋ ਨਹੀਂ ਸਕਦਾ ਵੀ ਛਤਰੀ ਨਾਲ ਸ਼ਿਕਾਰ ਨਹੀਂ ਮਰਦਾ, ਵੀ ਪੱਕਾ ਕਿਸੇ ਨੇ ਪਾਸੋਂ ਫੈਰ ਮਾਰਿਆ ਹੋਊ। ਤੇ ਡਾਕਟਰ ਕਹਿੰਦਾ ਹਾਂ, ਇਹ ਗੱਲ ਤਾਂ ਮੈਂ ਸਮਝਾਈ ਜਾਂਦਾ, ਤੂੰ ਮੰਨ ਜਾ। ਹਾਂ, ਮਨਾਉਣੇ ਪੈਂਦੇ ਆ। ਸੋ ਮਿਊਜ਼ੀਸ਼ੀਅਨ ਵੀਰ ਬਿਲਕੁਲ ਤਿਆਰ ਹੈ। ਜਿੱਦਾਂ ਕਬੱਡੀ ਦੇ ਖਿਡਾਰੀਆਂ ਨੂੰ ਚੰਗਾ ਗਰਾਊਂਡ ਚਾਹੀਦਾ ਤੇ ਕਲਾਕਾਰਾਂ ਲਈ ਸ਼ਿਵ ਸਰਸਾ ਸਾਊਂਡ ਚਾਹੀਦਾ, ਇੱਕ ਜ਼ਿੰਦਗੀ ਬਿਤਾਉਣ ਲਈ ਚੰਗਾ ਮੀਤ ਚਾਹੀਦਾ ਤੇ ਗੀਤਾਂ ਦੇ ਨਾਲ ਮਿੱਠਾ ਮਿੱਠਾ ਵੱਜਣਾ ਸੰਗੀਤ ਚਾਹੀਦਾ। ਸੰਗੀਤ ਦੇ ਤਰਾਨੇ ਵਿੱਚ ਤੁਹਾਡੀ ਨਜ਼ਰ ਕੁਲਦੀਪ ਕੰਠ, ਕੰਠ, ਕੰਠ। ਬਾਬਾ ਭੂਮਣ ਸ਼ਾਹ ਜੀ, ਬਾਬਾ ਭੂਮਣ ਸ਼ਾਹ ਜੀ।
ਹੈਲੋ। ਪਰਮ ਸਤਿਕਾਰਯੋਗ ਮੇਰੀਆਂ ਭੈਣਾਂ, ਵੀਰ, ਬਜ਼ੁਰਗ, ਦੋਸਤ, ਮਿੱਤਰ, ਸੰਤ ਭਗਤ, ਜਿੰਨੇ ਵੀ ਤੁਸੀਂ, ਧੰਨ ਧੰਨ ਬਾਬਾ ਭੂਮਣ ਸ਼ਾਹ ਜੀ ਦਾ ਅੱਜ ਦਰਬਾਰ ਬੜੇ ਸੁਚੱਜੇ ਢੰਗ ਨਾਲ ਸਜਿਆ ਹੋਇਆ ਹੈ। ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।